ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸਾਬਕਾ ਪ੍ਰਧਾਨ ਸੁੱਚਾ ਸਿੰਘ ਛੋਟੇਪੁਰ ਨਵੇਂ ਬਣੇ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨਾਲ ਡੇਰਾ ਬਾਬਾ ਨਾਨਕ ਵਿਖੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰਨ ਪਹੁੰਚੇ ਸਨ। ਇਸ ਦੌਰਾਨ ਉਹਨਾਂ ਜਿੱਥੇ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲਿਆ, ਉੱਥੇ ਹੀ ਉਹਨਾਂ ਦੂਜੀਆਂ ਪਾਰਟੀਆਂ ਦੀ ਗੱਲ ਕਰਦਿਆਂ ਅਸਿੱਧੇ ਤੌਰ ਤੇ ਬਾਦਲ ਪਰਿਵਾਰ ਤੇ ਸ਼ਬਦੀ ਵਾਰ ਕੀਤਾ ਤੇ ਕਿਹਾ ਕਿ ਬਾਕੀ ਪਾਰਟੀਆਂ ਕੋਲ ਬਹੁਤ ਰਿਸੋਰਸਸ ਹਨ ਤੇ ਬਹੁਤ ਪੈਸਾ ਹੈ, ਜਦਕਿ ਅਸੀਂ ਆਮ ਸਧਾਰਨ ਲੋਕ ਹਾਂ।
ਹੋਊਗੀ ਜਿੱਥੇ ਕੋਈ ਅ, ਪਹੁੰਚਾਉਣਾ ਹੋਇਆ, ਚਾਰਾ ਪਹੁੰਚਾਉਣਾ ਹੋਇਆ, ਹਾਲੇ ਤੱਕ ਉਹ ਵੀ ਪਹੁੰਚਾਵਾਂਗੇ ਔਰ ਸਾਰਾ ਅਸੈਸ ਕਰਕੇ ਅਸੀਂ ਜਿਹੜਾ ਲੋਕਾਂ ਦਾ ਪੈਸਾ, ਦਸਾਂ ਨਹੁੰਆਂ ਦੀ ਕਿਰਤ ਹੈ, ਉਹ ਉਹਦਾ ਸਹੀ ਇਸਤੇਮਾਲ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਤੇ ਕੋਈ ਬਹੁਤ ਲੁੱਟਮਾਰ ਦਾ ਮਾਲ ਹੈ ਨਹੀਂ। ਅਸੀਂ ਤਾਂ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਸਧਾਰਨ ਲੋਕ ਸਾਡੇ ਨਾਲ ਆ। ਅ, ਜਿਹੜੇ ਲੋਕਾਂ ਨੂੰ ਹਮਦਰਦੀ ਆ, ਉਹਨਾਂ ਨੇ ਪੈਸੇ ਅ, ਪਾਰਟੀ ਨੂੰ ਦਿੱਤੇ ਆ, ਤਾਂ ਅਸੀਂ ਸਾਰੇ ਜਿਹੜਾ ਉਹਨਾਂ ਦਾ ਸਤ ਪ੍ਰਯੋਗ ਕਰਾਂਗੇ, ਉਹਨਾਂ ਦੀ ਦੁਰਵਰਤੋਂ ਨਹੀਂ ਕਰਾਂਗੇ। ਦੂਜਿਆਂ ਕੋਲ ਤਾਂ ਪੀਟੀਸੀ ਚੈਨਲ ਵੀ ਨੇ, ਕਈ ਕੁਝ ਆ ਉਹਨਾਂ ਦੇ ਕੋਲ, ਉਹਨਾਂ ਦੇ ਕੋਲ ਹੋਟਲ ਵੀ ਬੜੇ ਬੜੇ ਵੱਡੇ ਨੇ, ਉਹਨਾਂ ਕੋਲ ਸ਼੍ਰੋਮਣੀ ਕਮੇਟੀ ਦਾ ਵੀ ਬੜਾ ਮਾਲ ਆ। ਇਸ ਕਰਕੇ ਅਸੀਂ ਉਹਨਾਂ ਦਾ ਕੋਈ ਕੰਪੈਰੀਜ਼ਨ ਤਾਂ ਨਹੀਂ ਕਰ ਸਕਦੇ। ਉਹ ਰੌਲਾ ਜ਼ਿਆਦਾ ਪਾਉਂਦੇ ਹੁੰਦੇ ਆ ਤੇ ਕੰਮ ਘੱਟ ਕਰਦੇ ਹੁੰਦੇ ਆ। ਅਸੀਂ ਰੌਲਾ ਪਾਉਣ ਵਾਲੇ ਹੈ ਨਹੀਂ।